ਬਿਲਾਵਲ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕਉ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਫੁਰਮਾਨ ਬਖਸ਼ਿਸ਼ ਕੀਤਾ ਹੈ। ਕਲਯੁਗ ਜਹਾਜ਼ ਅਰਜਨ ਗੁਰੂ ਸਗਲ ਸ੍ਰਿਸ਼ਟ ਲਗ ਬੇਤਰਹੁ। ਕਲਯੁਗ ਦੇ ਸਮੇਂ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਜਹਾਜ਼ ਹਨ। ਤੇ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਨਾਮ ਜਪਦਾ ਏ, ਉਹ ਸਾਰੀ ਸ੍ਰਿਸ਼ਟੀ, ਸਤਿਗੁਰੂ ਜੀ ਕਹਿੰਦੇ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਲੱਗ ਕਰਕੇ ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਹੋ ਸਕਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਬਿਲਾਵਲ ਰਾਗ ਦੇ ਅੰਦਰ ਫੁਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ। ਮਨ ਤਨ ਪ੍ਰਭ ਆਰਾਧੀਐ ਮਿਲ ਸਾਧ ਸਮਾਗੈ। ਸੰਗਤ ਦੀ ਵਡਿਆਈ ਕੀਤੀ ਹੈ ਤੇ ਉਸ ਪਰਮਾਤਮਾ ਦਾ ਨਾਮ ਜਪਣ ਵਾਸਤੇ ਸਾਨੂੰ ਹੁਕਮ ਕੀਤਾ ਹੈ। ਕਹਿਣ ਲੱਗੇ, ਸਾਧ ਸੰਗਤ ਵਿੱਚ ਮਿਲ ਕਰਕੇ, ਮਿਲ ਸਾਧ ਸਮਾਗੈ। ਜਿਸ ਤਰ੍ਹਾਂ ਅਸੀਂ ਸਮਾਗਮ ਕਰਦੇ ਹਾਂ, ਸੰਗਤ ਇਕੱਤਰ ਹੁੰਦੀ ਹੈ ਪਰਮਾਤਮਾ ਦਾ ਨਾਮ ਜਪਣ ਵਾਸਤੇ। ਕਹਿਣ ਲੱਗੇ, ਸਾਧ ਸੰਗਤ ਵਿੱਚ ਆਣ ਕਰਕੇ, ਬੈਠ ਕਰਕੇ, ਗੁਰੂ ਦੀ ਸੰਗਤ ਵਿੱਚ ਮਿਲ ਕਰਕੇ ਕਰਨਾ ਕੀ ਹੈ? ਮਨ ਤਨ ਪ੍ਰਭ ਆਰਾਧੀਐ, ਇੱਕ ਪਰਮਾਤਮਾ ਦੇ ਨਾਮ ਨੂੰ ਅਰਾਧਨਾ ਕਰ, ਉਸ ਪਰਮਾਤਮਾ ਦਾ ਨਾਮ ਧਿਆ। ਨਾਮ ਧਿਆਉਣ ਦੀ ਵੀ ਸਾਨੂੰ ਇਜਾਜ਼ਤ ਸਿਖਾ ਰਹੇ ਹਨ ਕਿ ਮਨ ਤੇ ਤਨ, ਜੇ ਸਰੀਰ ਮਨੁੱਖ ਦਾ ਗੁਰੂ ਘਰ ਆਇਆ ਏ, ਤੇ ਜ਼ਰੂਰੀ ਨਹੀਂ ਹੈ ਕਿ ਮਨੁੱਖ ਦਾ ਮਨ ਵੀ ਜਿਹੜਾ ਉਹ ਇੱਥੇ ਹੋਵੇਗਾ। ਮਨ ਜਿਹੜਾ ਉਹ ਕਈ ਦਿਸ਼ਾਵਾਂ ਵਿੱਚ ਦੌੜਦਾ ਏ, ਭੱਜਦਾ ਏ। ਜਿੰਨਾ ਚਿਰ ਮਨੁੱਖ ਦਾ ਮਨ ਇਕਾਗਰ ਨਹੀਂ ਹੁੰਦਾ, ਓਨਾ ਚਿਰ ਮਨੁੱਖ ਨੂੰ ਕਦੇ ਕਿਸੇ ਵੀ ਗੱਲ ਦੀ ਸਮਝ ਨਹੀਂ ਪੈਂਦੀ। ਸਤਿਗੁਰੂ ਜੀ ਕਹਿੰਦੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਜੇ ਉਸ ਪਰਮਾਤਮਾ ਦੀ ਉਸਤਤ ਕਰਨੀ ਆ, ਵਡਿਆਈ ਕਰਨੀ ਆ, ਤੇ ਮਨ ਚਿੱਤ ਇਕਾਗਰ ਕਰਕੇ ਕਰੋ, ਪੂਰਾ ਧਿਆਨ ਦੇ ਕਰਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰ, ਜਿਸ ਤਰ੍ਹਾਂ ਮਨੁੱਖ ਤੂੰ ਦੁਨਿਆਵੀ ਕੰਮ ਕਰਦਾ ਹੈ।
ਮਨੁੱਖ ਨੇ ਕਾਰ ਚਲਾਉਣੀ ਹੋਵੇ, ਬੜੇ ਧਿਆਨ ਦੇ ਨਾਲ ਚਲਾਉਂਦਾ ਹੈ, ਇਕਾਗਰ ਮਨ ਦੇ ਨਾਲ, ਕਿ ਕਿਤੇ ਕਿਸੇ ਵਿੱਚ ਵੱਜ ਨਾ ਜਾਵੇ, ਪਰੇ ਉਰੇ ਉਤਰ ਨਾ ਜਾਵੇ। ਬੜੇ ਧਿਆਨ ਦੇ ਨਾਲ, ਇਕਾਗਰ ਮਨ ਦੇ ਨਾਲ ਡਰਾਈਵਰੀ ਮਨੁੱਖ ਕਰਦਾ ਹੈ ਕਿ ਮੈਂ ਆਪਣੀ ਮੰਜ਼ਿਲ ਤੇ ਪਹੁੰਚ ਜਾਵਾਂ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਜੇ ਮਨੁੱਖ ਤੂੰ ਉਸ ਪਰਮਾਤਮਾ ਦਾ ਨਾਮ ਧਿਆਉਣਾ, ਮਿਲ ਸਾਧ ਸਮਾਗੈ, ਗੁਰੂ ਦੀ ਸੰਗਤ ਵਿੱਚ ਆਣ ਕਰਕੇ ਤੇ ਮਨ ਤੇ ਤਨ ਨੂੰ ਇਕਾਗਰ ਕਰਕੇ ਉਸ ਪਰਮਾਤਮਾ ਦਾ ਨਾਮ ਧਿਆ। ਮਨ ਤਨ ਪ੍ਰਭ ਆਰਾਧੀਐ, ਉਸ ਪਰਮਾਤਮਾ ਦਾ ਨਾਮ ਮਨ ਕਰਕੇ ਤਨ ਕਰਕੇ ਧਿਆਉਣਾ ਕਰ। ਉਚਰਤ ਗੁਣ ਗੋਪਾਲ ਜਸ ਦੂਰ ਤੇ ਜਮ ਭਾਗੇ। ਪਰਮਾਤਮਾ ਦਾ ਨਾਮ ਧਿਆਉਣ ਦੇ ਨਾਲ ਹੋਵੇਗਾ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਦੋਂ ਤੂੰ ਆਪਣੀ ਜ਼ਬਾਨ ਦੇ ਨਾਲ ਉਸ ਪਰਮਾਤਮਾ ਦਾ ਨਾਮ ਧਿਆਵੇਂਗਾ, ਉਚਰੇਂਗਾ, ਉਸ ਪਰਮਾਤਮਾ ਦੀ ਵਡਿਆਈ ਕਰੇਂਗਾ, ਗੁਣਾਂ ਨੂੰ ਗਾਵੇਂਗਾ, ਜਿਹੜਾ ਪਰਮਾਤਮਾ ਗੋਪਾਲ ਧਰਤੀ ਦੀ ਪਾਲਣਾ ਕਰਨ ਵਾਲਾ ਹੈ, ਸਾਰੇ ਜੀਵਾਂ ਦੀ ਰੱਖਿਆ ਕਰਨ ਵਾਲਾ ਹੈ। ਉਚਰਤ ਗੁਣ ਗੋਪਾਲ ਜਸ, ਜਦੋਂ ਤੂੰ ਉਹਦਾ ਜਸ ਗਾਵੇਂਗਾ, ਪਰਮਾਤਮਾ ਦਾ ਸਿਮਰਨ ਕਰੇਂਗਾ ਤੇ ਤੈਨੂੰ ਜਿਹੜਾ ਡਰ ਬਣਿਆ ਸਾਰੀ ਜ਼ਿੰਦਗੀ ਦਾ ਕਿ ਕਿਤੇ ਮੈਨੂੰ ਜਮ ਨਾ ਲੈ ਜਾਣ, ਮੌਤ ਦਾ ਡਰ ਮਨੁੱਖ ਨੂੰ ਰਹਿੰਦਾ ਹੈ। ਕਹਿਣ ਲੱਗੇ ਜਮ ਦੂਰ ਤੇ ਦੂਰ ਤੇ ਜਮ ਭਾਗੈ, ਜਿਹੜੇ ਜਮ ਦੂਤ ਹਨ ਉਹ ਦੂਰੋਂ ਤੈਨੂੰ ਵੇਖ ਕਰਕੇ ਭੱਜ ਜਾਣਗੇ। ਜੇ ਮਨੁੱਖ ਤੂੰ ਸੰਗਤ ਵਿੱਚ ਆਵੇ, ਪਰਮਾਤਮਾ ਦਾ ਨਾਮ ਧਿਆਵੇ, ਆਪਣੀ ਜ਼ੁਬਾਨ ਦੇ ਨਾਲ ਪਰਮਾਤਮਾ ਗੋਪਾਲ ਧਰਤੀ ਦੀ ਰੱਖਿਆ ਕਰਨ ਵਾਲੇ ਪਰਮਾਤਮਾ ਦਾ ਨਾਮ ਉਚਾਰਨ ਕਰੇਗਾ ਤੇ ਜਿਹੜੇ ਜਮ ਹਨ ਉਹ ਦੂਰ ਤੋਂ ਭੱਜ ਜਾਣਗੇ, ਤੇਰੇ ਨੇੜੇ ਨਹੀਂ ਆਉਣਗੇ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਛਟੇ ਨਿਕਟ ਨਾ ਜਾਈਓ ਦੂਤ। ਧਰਮਰਾਜ ਨੇ ਜਮਦੂਤਾਂ ਨੂੰ ਇਹ ਗੱਲ ਸਮਝਾਈ ਹੈ ਕਿ ਜਿੱਥੇ ਪਰਮਾਤਮਾ ਦਾ ਨਾਮ ਭਜਨ ਬੰਦਗੀ ਸਾਧ ਪੁਰਸ਼ ਬੈਠੇ ਹੋਣ, ਉੱਥੇ ਕਦੇ ਵੀ ਜਾਣਾ ਨਹੀਂ। ਜੈ ਸਾਧੂ ਗੋਬਿੰਦ ਭਜਨ, ਜਿੱਥੇ ਸਾਧੂ ਜਨ ਹੋਣ, ਗੁਰੂ ਕੀ ਸੰਗਤ ਹੋਵੇ, ਪਰਮਾਤਮਾ ਗੋਬਿੰਦ ਅਕਾਲ ਪੁਰਖ ਵਾਹਿਗੁਰੂ ਦਾ ਭਜਨ ਕੀਰਤਨ ਹੁੰਦਾ ਹੋਵੇ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਛੁਟੈ ਨਿਕਟ ਨਾ ਜਾਈਓ ਦੂਤ। ਕਹਿਣ ਲੱਗੇ ਕਿ ਦੂਤੋ, ਜਮ ਉਹਨਾਂ ਮਨੁੱਖਾਂ ਦੇ ਨੇੜੇ ਨਾ ਜਾਇਓ, ਜੇ ਉਹਨਾਂ ਦੇ ਨੇੜੇ ਚਲੇ ਗਏ ਨਾ ਤੇ ਮੈਂ ਛੁੱਟ ਸਕਦਾ ਨਾ ਤੁਸੀਂ, ਕਿਉਂਕਿ ਉਹ ਪਰਮਾਤਮਾ ਦੇ ਭਗਤ ਹਨ, ਉਹਦਾ ਨਾਮ ਜਪਣ ਵਾਲੇ ਹਨ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜੇ ਗੁਰੂ ਕੀ ਸੰਗਤ ਵਿੱਚ ਆਵੇ, ਮਨ ਤਨ ਕਰਕੇ ਪਰਮਾਤਮਾ ਦੀ ਆਰਾਧਨਾ ਮਨੁੱਖ ਤੂੰ ਕਰਦਾ ਹੈ, ਜ਼ਬਾਨ ਦੇ ਨਾਲ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਹੈ।
ਜਮ ਦੂਰ ਤੇ ਭਾਗੇ, ਜਿਹੜੇ ਜਮਦੂਤ ਹਨ, ਮੌਤ ਦਾ ਡਰ ਹੈ, ਇਹ ਜਮਦੂਤ ਜਿਹੜੇ ਹਨ ਦੂਰ ਤੋਂ ਤੈਨੂੰ ਵੇਖ ਕਰਕੇ ਭੱਜ ਜਾਣਗੇ। ਰਾਮ ਨਾਮ ਜੋ ਜਨ ਜਪੈ ਅਨ ਦਿਨ ਸਦ ਜਾਗੈ। ਤੇ ਜਿਹੜਾ ਮਨੁੱਖ ਉਸ ਰਾਮ ਪਰਮਾਤਮਾ ਰਮੇ ਹੋਏ ਅਕਾਲ ਪੁਰਖ ਵਾਹਿਗੁਰੂ ਜਿਹੜਾ ਘਟ ਘਟ ਵਿੱਚ ਹੈ, ਘਟ ਘਟ ਮੈਂ ਹਰਿ ਜੂ ਬਸੈ ਸੰਤਨ ਕਹਿਓ ਪੁਕਾਰ। ਰਮਿਆ ਹੋਇਆ ਪਰਮਾਤਮਾ, ਜਿਹੜਾ ਮਨੁੱਖ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਰਾਮ ਨਾਮ ਜੋ ਜਨ ਜਪੈ, ਜਨ ਦਾਸ ਸੇਵਕ ਜਿਹੜਾ ਨਾਮ ਧਿਆਉਂਦਾ ਹੈ, ਜਪਦਾ ਹੈ, ਅਨ ਦਿਨ ਸਦ ਜਾਗੇ, ਜਿਹੜਾ ਦਿਨ ਤੇ ਰਾਤ, ਅਨ ਦਿਨ ਦਾ ਅਰਥ ਹੈ ਦਿਨ ਤੇ ਰਾਤ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ, ਕਹਿਣ ਲੱਗੇ ਉਹ ਮਨੁੱਖ ਸਦਾ ਦਿਨ ਤੇ ਰਾਤ ਮਨ ਕਰਕੇ ਜਾਗਦਾ ਰਹਿੰਦਾ। ਜਾਗਦੇ ਅਸੀਂ ਵੀ ਹਾਂ, ਸਾਰੀ ਰਾਤ ਨੀਂਦ ਪ੍ਰਾਪਤ ਕੀਤੀ, ਅੰਮ੍ਰਿਤ ਵੇਲੇ ਉੱਠੇ ਹਾਂ, ਪਰ ਅਸਲ ਵਿੱਚ ਜਾਗਣਾ ਉਹਨਾਂ ਮਨੁੱਖਾਂ ਦਾ ਹੈ ਜਿਹੜੇ ਮਨ ਕਰਕੇ ਸੁਚੇਤ ਹੋ ਗਏ ਹਨ, ਜਿਹੜੇ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਤੋਂ ਸੁਚੇਤ ਹੋ ਗਏ ਆ, ਮਾੜੇ ਵਿਕਾਰ ਜਿਨ੍ਹਾਂ ਨੇ ਛੱਡ ਦਿੱਤੇ, ਨਿੰਦਿਆ ਚੁਗਲੀ ਜਿਨ੍ਹਾਂ ਨੇ ਛੱਡੀ ਆ, ਜਿਨ੍ਹਾਂ ਦਾ ਮਨ ਨਿਰਮਲ ਹੋ ਗਿਆ ਹੈ, ਅਸਲ ਵਿੱਚ ਉਹ ਮਨੁੱਖ ਜਾਗਦੇ ਹਨ ਜਿਹੜੇ ਪਰਮਾਤਮਾ ਦਾ ਨਾਮ ਜਪਦੇ। ਰਾਮ ਨਾਮ ਜੋ ਜਨ ਜਪੈ ਅਨ ਦਿਨ ਸਦ ਜਾਗੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਮਨੁੱਖ ਧਿਆਉਂਦਾ ਏ, ਉਹ ਸੇਵਕ ਜਨ ਦਿਨ ਰਾਤ ਹੀ ਜਾਗਦਾ ਏ, ਉਹ ਸੁਚੇਤ ਰਹਿੰਦਾ ਏ। ਤੰਤ ਮੰਤ ਨਹਿ ਜੋ ਹੈ ਤਿਤ ਚਾਖ ਨਾ ਲਾਗੈ ਰਹਾਉ। ਇਹ ਰਹਾਉ ਵਾਲਾ ਬੰਦ ਹੈ। ਸਤਿਗੁਰੂ ਜੀ ਕਹਿੰਦੇ ਕਿ ਵਿਸ਼ਰਾਮ ਦੇ ਕਰਕੇ, ਠਹਿਰ ਕਰਕੇ ਇਹਨਾਂ ਪੰਕਤੀਆਂ ਨੂੰ ਧਿਆਨ ਨਾਲ ਵੇਖੋ, ਸੁਣੋ ਤੇ ਵਿਚਾਰੋ। ਤੰਤ ਮੰਤ ਦਾ ਅਰਥ ਹੈ ਜਾਦੂ ਟੂਣਾ। ਜਿਹੜੇ ਲੋਕ ਕਈ ਅੱਜ ਵੀ ਇਹਨਾਂ ਗੱਲਾਂ ਵਿੱਚ ਫਸੇ ਹੋਏ, ਜਾਦੂ ਟੂਣੇ ਕਰਨ ਕਰਾਉਣ ਦੇ ਕੰਮਾਂ ਵਿੱਚ, ਸਤਿਗੁਰੂ ਜੀ ਕਹਿੰਦੇ ਤੰਤਰ ਮੰਤਰ ਜਿਹੜੇ ਮਨੁੱਖ ਕਰਦੇ ਹਨ, ਜੇ ਤੂੰ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ, ਅਕਾਲ ਪੁਰਖ ਵਾਹਿਗੁਰੂ ਦੀ ਟੇਕ ਲੈਂਦਾ ਹੈ, ਤੇ ਉਹ ਪਰਮਾਤਮਾ ਤੇਰੇ ਲਾਗੇ ਕਦੇ ਤੰਤਰ ਮੰਤਰ ਜਿਹੜੇ ਜਾਦੂ ਟੂਣੇ ਉਹਨਾਂ ਨੂੰ ਢੁਕਣ ਨਹੀਂ ਦੇਵੇਗਾ। ਤੰਤ ਮੰਤ ਨਹਿ ਦਾ ਅਰਥ ਹੈ ਨਾ, ਕਿ ਉਹ ਪਰਮਾਤਮਾ ਕਦੇ ਲਾਗੇ ਨਹੀਂ ਆਉਣ ਦਿੰਦਾ। ਨਹਿ ਜੋ ਹੈ ਕਦੇ ਮਨੁੱਖ ਦੇ ਲਾਗੇ ਨਹੀਂ ਢੁਕਦੇ, ਤਿਤ ਚਾਖ ਨਾ ਲਾਗੇ, ਤੇ ਕਦੇ ਮਨੁੱਖ ਨੂੰ ਕਿਸੇ ਦੀ ਨਜ਼ਰ ਨਹੀਂ ਲੱਗਦੀ।
ਨਜ਼ਰ ਨੂੰ ਦੂਰ ਕਰਨ ਵਾਸਤੇ ਕਈਆਂ ਨੇ ਘਰਾਂ ਦੇ ਉੱਤੇ ਟਾਇਰ ਬੰਨ੍ਹੇ ਹਨ, ਟੁੱਟੀਆਂ ਚੱਪਲਾਂ, ਛਿੱਤਰ, ਕਈ ਕੁਝ ਬੱਧਾ ਹੁੰਦਾ ਹੈ ਕਿ ਕਿਤੇ ਸਾਡੇ ਘਰ ਨੂੰ ਨਜ਼ਰ ਨਾ ਲੱਗ ਜਾਵੇ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਅੱਜ ਦੇ ਫੁਰਮਾਨ ਵਿੱਚ ਸਾਫ਼ ਤੇ ਸਿੱਧੀ ਗੱਲ ਇਹ ਸਮਝਾਈ ਹੈ ਕਿ ਜਿਹੜਾ ਮਨੁੱਖ ਦਿਨ ਤੇ ਰਾਤ ਉਸ ਪਰਮਾਤਮਾ ਦਾ ਨਾਮ ਜਪਦਾ ਏ, ਮਨ ਕਰਕੇ ਸੁਚੇਤ ਆ, ਕਦੇ ਉਹਨੂੰ ਤੰਤਰ ਮੰਤਰ ਜਾਦੂ ਟੂਣੇ ਜਿਹੜੇ ਪੋਹ ਨਹੀਂ ਸਕਦੇ, ਉਹਦਾ ਕੁਝ ਵੀ ਵਿਗਾੜ ਨਹੀਂ ਸਕਦੇ, ਕਿਉਂਕਿ ਉਹ ਪਰਮਾਤਮਾ ਸਾਨੂੰ ਹਰ ਥਾਂ ਰੱਖਣ ਵਾਲਾ ਹੈ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ, ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਵੈ, ਰਾਖਤ ਹੈ ਆਪਣੋ ਕਰ ਦੈ ਕਰ। ਪਾਪ ਸਮੂਹ ਨ ਭੇਟਨ ਪਾਵੈ, ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਸਤਿਗੁਰੂ ਜੀ ਕਹਿੰਦੇ ਕਿ ਉਹ ਪਰਮਾਤਮਾ ਰੋਗਾਂ ਤੋਂ, ਰੋਗਣ ਤੇ ਅਰ ਸੋਗਣ ਤੋਂ ਰੱਖਣ ਵਾਲਾ ਹੈ। ਸਤਰ ਅਨੇਕ ਚਲਾਵਤ ਘਾਵ, ਤੇ ਜਿਹੜੇ ਤੇਰੇ ਵੈਰੀ ਹਨ ਅਨੇਕਾਂ ਘਾਵ ਚਲਾਉਂਦੇ ਹਨ, ਜਾਦੂ ਟੂਣੇ ਕਰਦੇ ਹਨ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ, ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਵੇ। ਕਿ ਜਿੰਨੇ ਮਰਜ਼ੀ ਉਹ ਘਾਵ ਚਲਾਉਣ, ਜਾਦੂ ਟੂਣੇ ਕਰਨ, ਕਦੇ ਤੇਰੇ ਤਨ ਨੂੰ ਇੱਕ ਵੀ ਆਣ ਕਰਕੇ ਛੂਵੇਗਾ ਨਹੀਂ। ਜਿਹੜਾ ਪਰਮਾਤਮਾ ਮਾਤਾ ਦੇ ਗਰਭ ਵਿੱਚ ਕਈ ਪਰਦਿਆਂ ਦੇ ਵਿੱਚ ਤੈਨੂੰ ਬਚਾ ਕਰਕੇ ਰੱਖਦਾ ਹੈ, ਰੱਖਿਆ ਕਰਦਾ ਹੈ, ਜੇ ਤੂੰ ਉਸ ਪਰਮਾਤਮਾ ਦਾ ਉਚਾਰਨ ਕਰੇ, ਸਿਫਤ ਸਲਾਹ ਕਰੇ, ਨਾਮ ਜਪੇ, ਕਦੇ ਤੈਨੂੰ ਇਹ ਤੰਤਰ ਮੰਤਰ ਜਾਦੂ ਟੂਣੇ ਤੇ ਜਿਹੜੀ ਬੁਰੀ ਨਜ਼ਰ ਉਹ ਕਦੇ ਲੱਗੇਗੀ ਨਹੀਂ। ਤੰਤ ਮੰਤ ਨਹਿ ਜੋਹਈ ਤਿਤ ਚਾਖ ਨ ਲਾਗੈ ਰਹਾਉ, ਕਾਮ ਕ੍ਰੋਧ ਮਦ ਮਾਨ ਮੋਹ ਬਿਨਸੇ ਅਨੁਰਾਗੀ। ਤੇ ਕਹਿੰਦੇ ਨਾ ਤੇਰੇ ਨੇੜੇ ਕਦੇ ਕਾਮ ਢੁਕੇਗਾ। ਕਾਮ ਵਾਸ਼ਨਾ ਬੜੀ ਪ੍ਰਬਲ ਹੈ, ਸਭ ਨੂੰ ਵੱਧ ਕਾਮ ਵਾਸ਼ਨਾ ਜਿਹੜੀ ਉਹ ਹਾਥੀ ਵਿੱਚ ਮੰਨੀ ਜਾਂਦੀ। ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ, ਅੰਕਸ ਸਹਿਓ ਸੀਸ। ਕਿ ਕਾਲ ਬੂਤ ਦੀ ਹਸਤਨੀ ਬਣਾ ਕਰਕੇ ਹਾਥੀ ਨੂੰ ਕਾਬੂ ਵਿੱਚ ਕੀਤਾ ਜਾਂਦਾ ਹੈ। ਜਦੋਂ ਉਹ ਟੋਏ ਵਿੱਚ ਡਿੱਗ ਪੈਂਦਾ ਹੈ ਨਕਲੀ ਹਸਤਨੀ ਬਣਾ ਕਰਕੇ, ਫਿਰ ਉਹਨੂੰ ਹਾਥੀ ਨੂੰ ਕਾਬੂ ਕੀਤਾ ਜਾਂਦਾ ਹੈ। ਤੇ ਜਦੋਂ ਟੋਏ ਵਿੱਚੋਂ ਨਿਕਲਿਆ ਨਹੀਂ ਜਾਂਦਾ, ਅੱਖ ਸੜ ਕਰਕੇ ਉਸ ਹਾਥੀ ਨੂੰ ਬੇਹੋਸ਼ ਕਰਕੇ ਤੇ ਫਿਰ ਆਪਣੇ ਕਾਬੂ ਵਿੱਚ ਕਰ ਲਿਆ ਜਾਂਦਾ ਹੈ। ਇਹ ਕਾਮ ਵਾਸ਼ਨਾ ਜਿਹੜੀ ਉਸ ਹਾਥੀ ਦੀ ਕਮਜ਼ੋਰੀ ਬਣ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਇਹ ਕਾਮ ਵਾਸ਼ਨਾ ਕਦੇ ਨੇੜੇ ਤੇਰੇ ਢੁਕਦੀ ਨਹੀਂ।
ਤੇ ਕ੍ਰੋਧ, ਕ੍ਰੋਧ ਦੇ ਵਿੱਚ ਮਨੁੱਖ ਕਈ ਗਲਤੀਆਂ ਕਰ ਜਾਂਦਾ ਹੈ, ਮੁੜ ਕੇ ਪਛਤਾਵਾ ਕਰਦਾ ਹੈ। ਕਾਮ, ਕ੍ਰੋਧ, ਮਦ, ਮਾਨ, ਮੋਹ ਤੇ ਤੇਰੇ ਅੰਦਰ ਜਿਹੜਾ ਅਹੰਕਾਰ ਹੈ, ਮੋਹ ਜਿਹੜਾ ਬਿਨਸੇ ਅਨੁਰਾਗੇ, ਕਹਿੰਦੇ ਕਿ ਸਾਰਾ ਕੁਝ ਬਿਨਸ ਜਾਂਦਾ ਹੈ, ਦੂਰ ਹੋ ਜਾਂਦਾ ਹੈ ਜੇ ਮਨੁੱਖ ਤੂੰ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਸਿਮਰਨ ਕਰਦਾ ਹੈ। ਆਨੰਦ ਮਗਨ ਰਸ ਰਾਮ ਰੰਗ ਨਾਨਕ ਸਰਨਾਗੈ। ਅਖੀਰ ਵਿੱਚ ਕਹਿੰਦੇ ਕਿ ਜਿਹੜਾ ਪਰਮਾਤਮਾ ਦੀ ਸ਼ਰਨ ਵਿੱਚ ਮਨੁੱਖ ਰਹਿੰਦਾ ਹੈ ਦਾਸ ਨਾਨਕ, ਉਹ ਮਨੁੱਖ ਸਦਾ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ, ਪਰਮਾਤਮਾ ਦੇ ਨਾਮ ਦਾ ਰਸ ਮਾਣਦਾ ਹੈ, ਆਨੰਦ ਵਿੱਚ ਰਹਿੰਦਾ ਤੇ ਸਦਾ ਮਗਨ ਮਸਤ ਰਹਿੰਦਾ ਹੈ। ਉਸ ਮਨੁੱਖ ਨੂੰ ਕਿਸੇ ਦੁਨੀਆ ਦੀ ਪਰਵਾਹ ਨਹੀਂ ਹੈ, ਕਿਸੇ ਗੱਲ ਦੀ ਪਰਵਾਹ ਰਹਿ ਨਹੀਂ ਜਾਂਦੀ। ਉਹ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਪਰਮਾਤਮਾ ਦਾ ਪੱਲਾ ਫੜ ਲੈਂਦਾ ਹੈ। ਸਗਲ ਦੁਆਰ ਕਉ ਛਾਡ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜਿਹੜਾ ਪਰਮਾਤਮਾ ਅੱਗੇ ਬੇਨਤੀ ਕਰਦਾ ਹੈ ਕਿ ਅਸੀਂ ਤੁਹਾਡੇ ਦਾਸ ਹਾਂ, ਤੁਹਾਡੀ ਸ਼ਰਨ ਵਿੱਚ ਆਏ ਹਾਂ, ਸਾਡੇ ਆਇਆਂ ਦੀ ਲਾਜ ਰੱਖੋ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਹੇ ਦਾਸ ਨਾਨਕ, ਜਿਹੜੇ ਮਨੁੱਖ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਂਦੇ ਹਨ, ਉਹਨਾਂ ਨੂੰ ਨਾਮ ਦੇ ਰਸ ਜਿਹੜਾ ਰੰਗ ਆ ਉਹ ਲੱਗਾ ਰਹਿੰਦਾ ਹੈ। ਉਹ ਸਦਾ ਆਨੰਦ ਵਿੱਚ ਰਹਿੰਦੇ ਹਨ, ਮਗਨ ਰਹਿੰਦੇ ਹਨ, ਮਸਤ ਰਹਿੰਦੇ ਹਨ। ਕਦੇ ਕਾਮ, ਕ੍ਰੋਧ, ਮੋਹ, ਅਹੰਕਾਰ ਜਿਹੜਾ ਉਹਨਾਂ ਨੂੰ ਪੋਂਹਦਾ ਨਹੀਂ ਹੈ, ਕਦੇ ਤੰਤਰ ਮੰਤਰ ਉਹਨਾਂ ਦੇ ਨੇੜੇ ਢੁਕਦੇ ਨਹੀਂ ਹੈ। ਆਨੰਦ ਮਗਨ ਰਸ ਰਾਮ ਰੰਗ ਨਾਨਕ ਸਰਨਾਗੈ। ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਸਾਧ ਸੰਗਤ ਵਿੱਚ ਆ ਜਾਂਦਾ ਹੈ, ਪਰਮਾਤਮਾ ਦੀ ਨਾਮ ਬਾਣੀ ਦੇ ਨਾਲ ਜੁੜਦਾ ਹੈ, ਉਹ ਸਦਾ ਮਨੁੱਖ ਆਨੰਦ ਖੁਸ਼ੀ ਤੇ ਖੇੜੇ ਵਿੱਚ ਰਹਿੰਦਾ। ਪਰਮਾਤਮਾ ਦੇ ਨਾਮ ਦਾ ਰੰਗ ਦਾ ਸਦਾ ਉਹ ਪਰਮਾਤਮਾ ਦਾ ਨਾਮ ਦਾ ਰਸ ਮਾਣਦਾ ਹੈ, ਰੰਗ ਵਿੱਚ ਰੰਗਿਆ ਰਹਿੰਦਾ ਹੈ। ਤੇ ਇਹ ਪਰਮਾਤਮਾ ਦਾ ਨਾਮ ਦਾ ਰੰਗ ਉਹਨਾਂ ਨੂੰ ਲੱਗਦਾ ਜਿਨ੍ਹਾਂ ਦੇ ਮਸਤਕ ਦੇ ਭਾਗ ਹੋਣ। ਸਤਿਗੁਰੂ ਜੀ ਕਹਿੰਦੇ, ਲਾਲ ਰੰਗ ਤਿਸ ਕੋ ਲਾਗਾ ਜਿਸ ਕੈ ਵਡਭਾਗਾ, ਮੈਲਾ ਕਦੇ ਨਾ ਹੋਵੇ ਨਹਿ ਲਾਗੈ ਦਾਗਾ। ਪਰਮਾਤਮਾ ਦੇ ਨਾਮ ਦਾ ਰੰਗ ਜਿਨ੍ਹਾਂ ਦੇ ਮਸਤਕ ਦੇ ਭਾਗ ਹੋਣ ਉਹਨਾਂ ਨੂੰ ਲੱਗਦਾ ਹੈ, ਕਦੇ ਮੈਲਾ ਨਹੀਂ ਹੁੰਦਾ, ਕਦੇ ਉਸ ਪਰਮਾਤਮਾ ਨੂੰ ਦਾਗ ਨਹੀਂ ਲੱਗਦਾ। ਨਾ ਨਾਮ ਜਪਣ ਵਾਲਾ ਮਨੁੱਖ ਜਿਹੜਾ ਉਹ ਦਾਗੀ ਰਹਿ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਅੱਜ ਦੇ ਫਰਮਾਨ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਇਹ ਸਮਝਾਇਆ ਕਿ ਜੇ ਤੂੰ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਅਰਾਧਨਾ ਹੈ ਤੇ ਸਾਧ ਸਮਾਗੈ, ਗੁਰੂ ਦੀ ਸੰਗਤ ਵਿੱਚ ਆ, ਸੰਗਤ ਵਿੱਚ ਆਣ ਕਰਕੇ ਬੈਠ। ਗੁਰੂ ਸਾਹਿਬ ਨੇ ਸਭ ਨਾਲੋਂ ਵੱਧ ਜ਼ੋਰ ਜਿਹੜਾ ਉਹ ਨਾਮ ਜਪਣ ਤੇ ਸੰਗਤ ਤੇ ਦਿੱਤਾ ਹੈ ਕਿ ਮਨੁੱਖ ਦੀ ਜੇ ਸੰਗਤ ਚੰਗੀ ਹੋਵੇਗੀ ਤੇ ਇਹ ਪਰਮਾਤਮਾ ਦੇ ਨਾਲ ਜੁੜੇਗਾ, ਚੰਗੇ ਰਸਤੇ ਤੇ ਤੁਰੇਗਾ।
ਕਹਿਣ ਲੱਗੇ, ਗੁਰੂ ਕੀ ਸੰਗਤ ਵਿੱਚ ਆਣ ਕਰਕੇ ਮਨ ਤਨ ਕਰਕੇ ਉਸ ਪਰਮਾਤਮਾ ਦਾ ਨਾਮ ਧਿਆ, ਆਪਣੀ ਜ਼ਬਾਨ ਤੋਂ ਉਸ ਪਰਮਾਤਮਾ ਦੇ ਗੁਣਾਂ ਨੂੰ ਗਾ, ਜਮਾਂ ਦਾ ਡਰ ਜਿਹੜਾ ਉਹ ਦੂਰ ਹੋ ਜਾਵੇਗਾ, ਜਮ ਤੇਰੇ ਨੇੜੇ ਨਹੀਂ ਢੁਕਣਗੇ। ਪਰਮਾਤਮਾ ਦਾ ਨਾਮ ਦਿਨ ਰਾਤ ਜਪਣ ਕਰਕੇ ਤੇਰੇ ਨੇੜੇ ਤੰਤ ਮੰਤ ਜਿਹੜੇ ਜਾਦੂ ਟੂਣੇ ਲੋਕ ਆਮ ਦੁਨੀਆ ਤੇ ਕਰਦੇ ਹਨ, ਕਹਿਣ ਲੱਗੇ ਤੇਰੇ ਨੇੜੇ ਨਹੀਂ ਆਉਂਦੇ, ਤੈਨੂੰ ਜੋ ਨਹੀਂ ਸਕਦੇ, ਨਾ ਤੈਨੂੰ ਕਿਸੇ ਦੀ ਨਜ਼ਰ ਲੱਗੇਗੀ। ਜੇ ਤੂੰ ਪਰਮਾਤਮਾ ਦੇ ਹੁਕਮ ਵਿੱਚ ਚੱਲੇਗਾ ਤੇ ਜੋ ਤੂੰ ਚਾਹਵੇਂਗਾ ਉਹ ਹੋ ਜਾਵੇਗਾ, ਕਦੇ ਤੇਰੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਬਣੂਗਾ। ਕਾਮ, ਕ੍ਰੋਧ, ਅਹੰਕਾਰ ਸਾਰਾ ਕੁਝ ਬਿਨਸ ਜਾਵੇਗਾ। ਤੂੰ ਪਰਮਾਤਮਾ ਦੇ ਸ਼ਰਨ ਵਿੱਚ ਆਵੇਂਗਾ ਤੇ ਤੈਨੂੰ ਇਸ ਗੱਲ ਦਾ ਪਤਾ ਲੱਗੇਗਾ ਕਿ ਕਿੰਨਾ ਆਨੰਦ ਰਸ ਦੇ ਪਰਮਾਤਮਾ ਦੇ ਰੰਗ ਵਿੱਚ ਮਨੁੱਖ ਤੂੰ ਰੰਗਿਆ ਜਾਵੇਂਗਾ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੀ, ਅੱਜ ਦੇ ਫਰਮਾਨ ਅੰਦਰ ਸਮਝਾਇਆ ਹੈ। ਹੋਈਆਂ ਭੁੱਲਾਂ ਦੀ ਖਿਮਾ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਅੱਗੇ ਤੋਂ ਸੁਮੱਤ ਚੇਤਾ ਸੁਧਾਰ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਕਾਮ ਕ੍ਰੋਧ ਮਦ ਮਾਨ ਮੋਹ ਬਿਨਸੇ ਅਨੁਰਾਗਾ, ਆਨੰਦ ਮਗਨ ਰਸ ਰਾਮ ਰੰਗ, ਨਾਨਕ ਸਰਨਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।